ਫਾਜ਼ਿਲਕਾ ਦੇ ਹੜ੍ਹ ਪ੍ਰਭਾਵਿਤ ਖੇਤਰ ਪਿੰਡ ਰੇਤੇ ਵਾਲੀ ਭੈਣੀ ਤੋਂ ਅੱਜ ਫੇਰ ਇੱਕ ਬੁਰੀ ਖਬਰ ਆਈ ਹੈ। ਤਿੰਨ ਦਿਨ ਪਹਿਲਾਂ ਪਿੰਡ ਵਾਸੀ ਬਿੱਟੂ ਸਿੰਘ ਪੁੱਤਰ ਕਾਲਾ ਸਿੰਘ ਪਾਣੀ ਵਿੱਚ ਡਿੱਗ ਪਿਆ ਸੀਗਾ ਤੇ ਉਹਦਾ ਕੋਈ ਵੀ ਅਤਾ ਪਤਾ ਨਹੀਂ ਮਿਲਿਆ ਸੀਗਾ। ਅੱਜ ਸਵੇਰੇ ਉਹਦੀ ਲਾਸ਼ ਪਿੰਡ
ਓਹੋ,
ਮੈਂ ਕੱਲ ਗੱਲ ਤੁਹਾਨੂੰ ਕਰਦਾ।
ਦੇ ਬਾਹਰ ਇੱਕ
ਬਿੱਟੂ ਦੀ?
ਹਾਂ ਜੀ, ਬਿੱਟੂ ਹੀ ਹੈ।
ਪੇੜ 'ਚ ਫਸੀ ਮਿਲੀ ਹੈ।
ਅੱਛਾ, ਓਹੋ, ਕਿੱਥੋਂ ਮਿਲੀ ਅੰਕਲ?
ਇਹ ਬਹੁਤ ਦੁਖਦਾਈ ਘਟਨਾ ਦੋਸਤੋ।
ਉਹ ਜੰਗੜ ਬੈਂਕ ਥੱਲੇ ਕੱਛੂ।
ਹਾਂ
ਹੜ੍ਹਾਂ ਦੇ ਕਾਰਨ
ਮੈਂ ਕੱਲ ਤੁਹਾਨੂੰ ਗੱਲ ਕਰਦਾ ਸੀ,
ਹਾਂ, ਕੱਲ ਆਪਾਂ ਇੱਥੇ ਗੱਲ ਕਰਦੇ ਪਏ ਸੀਗੇ।
ਫਾਜ਼ਿਲਕਾ 'ਚ ਪਹਿਲਾਂ ਹੀ ਦੋ ਮੌਤਾਂ ਹੋ ਚੁੱਕੀਆਂ ਨੇ
ਨੰਬਰ ਵੀ ਦਿੱਤਾ ਸੀ।
ਹਾਂ,
ਤੇ ਪਤਾ ਲੱਗਿਆ ਹੈ ਕਿ ਤਿੰਨ
ਆ ਬਿੱਟੂ।
ਓਹੋ, ਬਹੁਤ ਮਾੜਾ ਹੈ ਅੰਕਲ।
ਦਿਨ ਪਹਿਲਾਂ ਬਿੱਟੂ ਸਿੰਘ
ਕਿੰਨਵੇਂ ਦਿਨ ਮਿਲੀ ਹੈ ਲਾਸ਼ ਅਜੇ?
ਚੌਥੇ ਦਿਨ।
ਪਸ਼ੂਆਂ ਵਾਸਤੇ ਚਾਰਾ ਲੈਣ ਵਾਸਤੇ ਗਿਆ ਸੀਗਾ ਤੇ ਰਸਤੇ 'ਚ ਅਚਾਨਕ ਡੂੰਘੇ ਪਾਣੀ ਵਿੱਚ ਡਿੱਗ ਪਿਆ ਤੇ
ਚੌਥੇ ਦਿਨ ਮਿਲੀ ਹੈ। ਕੌਣ ਹੁਣ? ਓਹੋ, ਤੇ ਕੀ ਪਿੰਡ 'ਚ ਕਿੱਥੇ ਮਿਲੀ ਹੈਗੀ ਹੈ?
ਤੋੜ ਉਸ ਟੁੱਟਾ ਖੜਾ ਹੈ।
ਉਸ ਤੋਂ ਬਾਅਦ ਉਹਦਾ ਕੋਈ ਅਤਾ ਪਤਾ
ਜੰਗੜ ਬਣੀ ਪਿੰਡ ਦੇ ਨਾਲ।
ਅੱਛਾ, ਫਸੀ ਫੁਸੀ ਹੋਈ ਕਾਦੇ ਤੇ?
ਨਹੀਂ ਲੱਗਿਆ ਸੀਗਾ। ਅੱਜ ਉਹਦੀ ਲਾਸ਼ ਪਿੰਡ ਦੇ ਬਾਹਰ ਢਾਣੀ ਦੇ ਨਾਲ ਇੱਕ
ਫਸੀ ਸੀ।
ਅੱਛਾ,
ਪੇੜ 'ਚ ਅਟਕੀ ਹੋਈ ਮਿਲੀ ਹੈ ਤੇ ਐਨਡੀਆਰਐਫ ਦੀ ਮਦਦ ਨਾਲ ਉਹਦੇ ਸ਼ਵ ਨੂੰ ਸਿਵਲ ਹਸਪੀਟਲ ਫਾਜ਼ਿਲਕਾ ਪਹੁੰਚਾਇਆ ਗਿਆ ਹੈ।
ਅਮਰੂਦ ਦੇ ਬੂਟੇ।
ਇਹ ਤਸਵੀਰਾਂ ਅੱਜ ਸਵੇਰੇ ਕਰੀਬ ਸਾਢੇ ਸੱਤ ਵਜੇ, ਪੌਣੇ ਅੱਠ ਵਜੇ ਦੀਆਂ ਹੈਗੀਆਂ ਨੇ, ਕਾਵਾਂ ਵਾਲੀ ਪੱਤਨ ਪੋਸਟ ਦੀਆਂ, ਜਿੱਥੇ ਉਹਦੀ ਲਾਸ਼ ਨੂੰ ਸਿਵਲ ਹਸਪੀਟਲ ਐਨਡੀਆਰਐਫ ਦੀ ਮਦਦ ਨਾਲ ਅਤੇ ਐਂਬੂਲੈਂਸ ਦੇ ਨਾਲ ਲਿਆਂਦਾ ਜਾ ਰਿਹਾ ਹੈ।
ਹੋਰ ਮੱਝਾਂ ਬਣ ਜਾਵਣਾ ਮੇਰੇ ਪੁੱਤਰ। ਤੈਨੂੰ ਕਿੱਥੋਂ ਪਾਲਾਂ ਦੀ ਵੇ ਮੇਰੇ ਭਾਈ ਵਾਲੇ ਪੁੱਤਰਾ। ਓ ਤੇਰਾ ਪੁੱਤਰ, ਹਾਏ, ਓ ਮੇਰੇ ਲਾੜੇ ਸੂਰਮੇ ਪੁੱਤਰਾ, ਓਏ ਨਾ ਕੰਮਾਂ ਜੋਗੇ ਆਤੇ ਓਏ। ਹਾਏ, ਆ ਮੇਰੇ ਲਾੜੇ ਪੁੱਤਰਾ, ਆ ਮੇਰੇ ਸੂਰਮੇ ਪੁੱਤਰਾ, ਓਏ ਮੇਰੇ ਲਾੜਿਆ ਪੁੱਤਰਾ। ਹਾਏ ਵੀਰੇ, ਆ ਮੇਰਾ ਲਾੜਾ ਪੁੱਤਰ, ਉਹ ਕਿੱਥੇ ਮਾਵਾਂ ਨੂੰ ਗਰਮੀਆਂ ਕਰਦੇ ਨਾ। ਅਸੀਂ ਮੱਝਾਂ ਹੋਰ ਬਣਾ ਲੈਂਦੇ, ਅਸੀਂ ਮੱਝਾਂ ਹੋਰ ਲੈ ਲੈਂਦੇ। ਹਾਏ ਓਏ, ਅਸੀਂ ਮੱਝ ਹੋਰ ਸਮਾਨ ਬਣਾ ਲੈਂਦੇ। ਹਾਏ ਓਏ, ਹਾਏ, ਅਸੀਂ ਮੱਝ ਹੋਰ ਬਣਾ ਲੈਂਦੇ, ਸਮਾਨ ਬਣਾ ਲੈਂਦੇ। ਹਾਏ ਓ ਮੇਰਾ ਪੁੱਤਰ, ਅਸੀਂ ਹੋਰ ਲੈ ਲੈਂਦੇ।
ਮੇਰੇ ਲਾੜੇ ਪੁੱਤਰਾ, ਲਾੜਿਆ ਪੁੱਤਰਾ, ਅੱਗੇ ਕਰਨੇ ਹੀ ਹੋ ਭਾਈ ਵਾਲੇ ਪੁੱਤਰਾ।
ਪਸ਼ੂ ਨੂੰ ਕੱਢਣ ਗਿਆ ਸੀ?
ਹਾਂ, ਪਸ਼ੂ ਨੂੰ ਕੱਢਣ।
ਕੀ ਗੱਲ ਹੋਈ ਹੈ ਸਰਪੰਚ ਸਾਹਿਬ?
ਦੇਖੋ ਜੀ, ਇਸ ਤਰ੍ਹਾਂ ਵੀ ਪਸ਼ੂ ਵੜ ਗਿਆ ਸੀ ਵਿੱਚ, ਲੁੜ ਰਿਹਾ ਸੀ ਇਹਨਾਂ ਦਾ।
ਅੱਛਾ।
ਪਸ਼ੂ ਨੂੰ ਕੱਢਣ ਗਿਆ ਸੀਗਾ।
ਅੱਛਾ।
ਪੈਰ ਫਿਸਲ ਗਿਆ, ਪਾਣੀ ਵੱਡਾ ਸੀਗਾ।
ਅੱਛਾ, ਪਸ਼ੂ ਅੱਗੇ ਪਾਣੀ 'ਚ ਨਿਕਲ ਗਿਆ ਸੀਗਾ?
ਹਾਂ ਹਾਂ।
ਅੱਛਾ, ਉਹਨੂੰ ਕੱਢਣ ਗਿਆ ਹੈਗਾ?
ਉਹਨੂੰ ਕੱਢਣ ਗਿਆ ਸੀ।
ਕਦੋਂ ਦੀ ਗੱਲ ਹੈਗੀ ਹੈ?
ਇਹ ਹੈਗੀ ਜੀ ਕਿੰਨੀ ਤਰੀਕ ਦੀ ਹੋ ਗਈ? ਅੱਜ ਤੀਜਾ ਦਿਨ ਹੈ ਜੀ। ਪਰ ਅਹ, ਚੌਥੇ ਸ਼ਾਮ ਨੂੰ ਆਊਗੀ।
ਤੀਸਰਾ, ਚੌ- ਚੌਥਾ ਦਿਨ ਹੈ। ਅੱਛਾ, ਅੱਜ ਅੱਜ ਚੌਥਾ ਦਿਨ ਹੈਗਾ ਹੈ?
ਅੱਜ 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 ਮਿਲੀ ਲਾਸ਼।
ਅੱਜ ਮਿਲੀ ਹੈ ਲਾਸ਼?
ਅੱਜ ਸੁਬਾਹ ਤੈਰ ਗਈ ਸੀ ਉੱਪਰ।
ਤੈਰਦੀ ਉੱਪਰ ਆਈ ਹੈਗੀ ਹੈ।
ਹਾਂ।
ਕੀ ਬੰਦੇ ਦਾ ਕੀ ਨਾਮ ਹੈਗਾ?
ਇਹਨਾਂ ਦਾ ਵੈਸੇ ਨਾਮ ਦਾ ਭਜਨ ਸਿੰਘ ਹੈ, ਬਿੱਟੂ।
ਹਰਭਜਨ ਸਿੰਘ ਬਿੱਟੂ ਹੈ।
ਬਿੱਟ ਹਰਭਜਨ।
ਹਰਭਜਨ ਨਾਮ ਹੈ, ਬਿੱਟੂ ਨਾਮ ਹੈ।
ਅੱਛਾ, ਵੈਸੇ ਹਰਭਜਨ ਹੈ, ਬਿੱਟੂ ਉਪਨਾਮ ਕਹਿੰਦੇ ਕਿੰਨੀ ਕੁ ਉਮਰ ਹੋਣੀ ਹੈ ਉਹਦੀ?
ਨਾਮ ਵੈਸੇ ਬਿੱਟੂ ਕਹਿੰਦੇ ਨੇ। ਉਮਰ ਜੀ ਤੀਹ ਦੇ ਅੰਦਰ ਹੋਵੇਗੀ।
ਤੀਹ?
ਅਠਾਈ ਜਾਂ ਤੀਹ ਹੋਵੇਗੀ।
ਅੱਛਾ, ਤੇ ਮੈਂ ਇਹ ਵੀ ਸੁਣਿਆ ਵੀ ਕੋਈ ਪਹਿਲਾਂ ਵੀ ਇਹਨਾਂ ਦੇ ਡੈਥ ਹੋਈ ਹੈ ਵੱਡੇ ਭਰਾ ਦੀ, ਹੈ ਨਾ?
ਡੈਡੀ ਡੈਥ ਹੋਈ ਹੈ, ਮੰਮੀ ਦੀ ਹੋਈ ਹੈ, ਬ੍ਰਦਰ ਦੀ ਹੋਈ ਹੋਈ ਹੈ।
ਮੈਰਿਡ ਸੀਗਾ ਇਹ ਬੰਦਾ?
ਹਾਂ, ਮੈਰਿਡ।
ਕਿੰਨੀ?
ਤਿੰਨ ਬੱਚੇ ਸੀ, ਦੋ ਕੁੜੀਆਂ, ਲੜਕੀਆਂ, ਇੱਕ ਲੜਕਾ।
ਤਿੰਨ ਬੱਚੇ ਨੇ ਇਹਨਾਂ ਦੇ? ਅੱਛਾ।
ਬੱਚੀਆਂ ਹੈ ਛੋਟੀ ਛੋਟੀਆਂ।